ਗਉੜੀ ਮਹੱਲਾ ਤੀਜਾ। ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰਿ ਜੀਉ ਰਾਖੋ ਹਿਰਦੇ ਉਰ ਧਾਰਾ। ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰਿ ਜੀਉ ਰਾਖੋ ਹਿਰਦੇ ਉਰ ਧਾਰਾ। ਗੁਰਮੁਖ ਸੋਭਾ ਸਾਚ ਦੁਆਰਾ, ਪੰਡਤ ਹਰਿ ਪੜ੍ਹ ਤਜੋ ਵਿਕਾਰਾ। ਪੰਡਤ ਹਰਿ ਪੜ੍ਹ ਤਜੋ ਵਿਕਾਰਾ। ਗੁਰਮੁਖ ਭਉਜਲ ਉਤਰਹੁ ਪਾਰਾ। ਗੁਰਮੁਖ ਭਉਜਲ ਉਤਰਹੁ ਪਾਰਾ। ਰਹਾਉ। ਗੁਰਮੁਖ ਵਿੱਚੋਂ ਹਉਮੈ ਜਾਏ, ਗੁਰਮੁਖ ਮੈਲ ਨ ਲਾਗੇ ਆਏ। ਗੁਰਮੁਖ ਨਾਮ ਵਸੈ ਮਨ ਆਏ, ਗੁਰਮੁਖ ਕਰਮ ਧਰਮ ਸੱਚ ਸੋਈ। ਵਾਹਿਗੁਰੂ। ਗੁਰਮੁਖ ਕਰਮ ਧਰਮ ਸੱਚ ਹੋਈ, ਗੁਰਮੁਖ ਹੰਕਾਰ ਜਲਾਏ ਦੋਈ। ਗੁਰਮੁਖ ਨਾਮ ਰਤੇ ਸੁਖ ਹੋਈ। ਆਪਣਾ ਮਨ ਪਰਬੋਧੋ ਬੂਝੋ ਸੋਈ। ਲੋਕ ਸਮਝਾਵੋ ਸੁਣੈ ਨ ਕੋਈ। ਗੁਰਮੁਖ ਸਮਝਾਵੋ ਸਦਾ ਸੁਖ ਹੋਈ। ਮਨਮੁਖ ਮਨਮੁਖ ਡੱਫ ਬਹੁਤ ਚਤੁਰਾਈ, ਜੋ ਕਿਛ ਕਮਾਵੈ ਸੋ ਥਾਇ ਨ ਪਾਈ। ਆਵੇ ਜਾਵੇ ਠੌਰ ਨ ਕਾਈ। ਮਨਮੁਖ ਕਰਮ ਕਰੇ ਬਹੁਤ ਅਭਿਮਾਨਾ। ਬਗ ਜਿਉ ਲਾਏ ਵਹੈ ਨਿਤ ਧਿਆਨਾ। ਜਮ ਪਕੜਿਆ ਤਬ ਹੀ ਪਛਤਾਨਾ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ। ਗੁਰ ਪ੍ਰਸਾਦੀ ਮਿਲੈ ਹਰਿ ਸੋਈ। ਗੁਰ ਦਾਤਾ ਜੁਗ ਚਾਰੇ ਹੋਈ। ਗੁਰਮੁਖ ਜਾਤ ਪਤ ਨਾਮੇ ਵਡਿਆਈ। ਸਾਇਰ ਕੀ ਪੁੱਤਰੀ ਬਿਦਾਰ ਗਵਾਈ। ਸਾਇਰ ਕੀ ਪੁੱਤਰੀ ਬਿਦਾਰ ਗਵਾਈ। ਨਾਨਕ ਬਿਨ ਨਾਵੈ ਝੂਠੀ ਚਤੁਰਾਈ। ਨਾਨਕ ਬਿਨ ਨਾਵੈ ਝੂਠੀ ਚਤੁਰਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਜੋ ਅੱਜ ਆਪਾਂ ਪਾਵਨ ਪਵਿੱਤਰ ਅੰਗ 229 ਤੇ 230 ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਇਹਦੇ ਵਿੱਚ ਸਤਿਗੁਰੂ ਸਮਝਾਉਣਾ ਕਰਦੇ ਨੇ ਗੁਰਮੁਖ ਦੀ ਡੈਫੀਨੇਸ਼ਨ ਕੀ ਹੈ, ਗੁਰਮੁਖ ਕੀ ਕਰਦਾ, ਮਨਮੁਖ ਕੀ ਕਰਦਾ, ਉਹਦੇ ਬਾਰੇ ਸਮਝਾਉਂਦੇ ਨੇ ਮਹਾਰਾਜ। ਪਹਿਲਾਂ ਤਾਂ ਆਪਣੇ ਆਪ ਨੂੰ ਪੰਡਤ ਅਖਵਾਉਣ ਵਾਲੇ ਨੂੰ ਮਹਾਰਾਜ ਨੇ ਸਮਝਾਉਣਾ ਕੀਤਾ। ਪੰਡਤ ਬਰਾਦਰੀ ਦਾ ਵਿਰੋਧ ਨਹੀਂ ਜੀ ਕਿਸੇ ਦਾ, ਜੇ ਕੋਈ ਆਪਣੇ ਆਪ ਨੂੰ ਵਿਦਵਾਨ ਅਖਵਾਉਂਦਾ, ਜਿਹੜਾ ਪੰਡਤ ਦਾ ਮਤਲਬ ਹੁੰਦਾ ਵਿਦਵਾਨ। ਮਹਾਰਾਜ ਕਹਿੰਦੇ ਨਾ, ਇਹ ਗਉੜੀ ਮਹੱਲਾ ਤੀਜਾ ਦਾ ਸ਼ਬਦ ਆ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ। ਮਹਾਰਾਜ ਕਹਿੰਦੇ, ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰ ਜੀਉ ਰਾਖੋ ਹਿਰਦੇ ਉਰ ਧਾਰਾ। ਮਹਾਰਾਜ ਕਹਿੰਦੇ, ਹੇ ਪੰਡਤ, ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦੀ ਸੇਵਾ ਭਗਤੀ ਨੂੰ ਆਪਣੇ ਜੀਵਨ ਦਾ ਆਸਰਾ ਬਣਾ ਲਾ। ਤੇ ਫਿਰ ਜਿਉ ਰਾਖੇ ਹਰ ਜੀਉ ਰਾਖੋ ਹਿਰਦੇ ਉਰ ਧਾਰਾ। ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ, ਆਪਣੇ ਮਨ ਵਿੱਚ ਟਿਕਾ ਕੇ ਰੱਖ, ਉਹਨੂੰ ਭੁਲਾ ਨਾ। ਮਹਾਰਾਜ ਕਹਿੰਦੇ, ਹੇ ਪੰਡਤ, ਗੁਰੂ ਦੀ ਸ਼ਰਨ ਪੈ ਕੇ ਤੂੰ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਦਰ ਤੇ ਵਡਿਆਈ ਹਾਸਲ ਕਰੇਗਾ। ਗੁਰਮੁਖ ਸੋਭਾ ਸਾਚ ਦੁਆਰਾ। ਵੀ ਜੇ ਤੂੰ ਗੁਰਮੁਖ ਰਹੇਗਾ ਨਾ ਗੁਰੂ ਦੇ ਸਨਮੁਖ, ਗੁਰਮੁਖ ਦਾ ਮਤਲਬ ਹੁੰਦਾ ਜੀ ਗੁਰੂ ਦੇ ਸਨਮੁਖ, ਵੀ ਜੋ ਗੁਰਬਾਣੀ ਵਿੱਚ ਗੁਰੂ ਜੀ ਕਹਿੰਦੇ ਨੇ ਉਹੀ ਗੱਲ ਮੰਨਣੀ, ਆਪਦੀ ਮਨਮਤ ਛੱਡ ਦੇਣੀ। ਵੀ ਗੁਰਬਾਣੀ ਦੀ ਗੱਲ ਨਾ ਸੁਣਨੀ ਆ, ਨਾ ਸੁਣਾਉਣੀ ਆ, ਨਾ ਸਮਝਣੀ ਆ, ਵੀ ਆਪਦੀਆਂ ਹੀ ਛੱਡੀ ਜਾਣੀਆਂ। ਆਪਦੀਆਂ ਛੱਡਣ ਵਾਲਿਆਂ ਨੂੰ ਮਨਮੁਖ ਕਿਹਾ, ਜਿਹੜਾ ਗੁਰੂ ਦੀ ਗੱਲ ਮੰਨਦਾ ਉਹ ਗੁਰਮੁਖ ਹੈ। ਮਹਾਰਾਜ ਕਹਿੰਦੇ, ਗੁਰਮੁਖ ਸੋਭਾ ਸਾਚ ਦੁਆਰਾ। ਹੇ ਪੰਡਤ, ਗੁਰੂ ਦੀ ਸ਼ਰਨ ਪੈ ਕੇ ਤੂੰ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਦਰ ਤੇ ਵਡਿਆਈ ਹਾਸਲ ਕਰੇਗਾ। ਅੱਗੇ ਮਹਾਰਾਜ ਕਹਿੰਦੇ ਨੇ, ਪੰਡਤ ਹਰ ਪੜ ਤਜੋ ਵਿਕਾਰਾ। ਹੇ ਪੰਡਤ ਜੀ, ਪਰਮਾਤਮਾ ਦੀ ਸਿਫਤ ਸਲਾਹ ਪੜ੍ਹ ਅਤੇ ਇਸ ਦੀ ਬਰਕਤ ਨਾਲ ਆਪਣੇ ਅੰਦਰੋਂ ਵਿਕਾਰ ਛੱਡ, ਮਾੜੀ ਬਿਰਤੀ ਦੂਰ ਕਰ ਲੈ, ਗੁਰੂ ਦਾ ਗਿਆਨ ਪੱਲੇ ਬੰਨ੍ਹ ਲੈ।
ਅੱਗੇ ਮਹਾਰਾਜ ਕਹਿੰਦੇ ਨੇ, ਗੁਰਮੁਖ ਭਉਜਲ ਉਤਰੋ ਪਾਰਾ। ਹੇ ਪੰਡਤ, ਗੁਰੂ ਦੀ ਸ਼ਰਨ ਪੈ ਕੇ ਤੂੰ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ, ਨਹੀਂ ਤਾਂ ਸੰਸਾਰ ਸਮੁੰਦਰ ਦੀਆਂ ਲਹਿਰਾਂ ਵਿੱਚ ਹੀ ਡੁੱਬ ਕੇ ਮਰੇਗਾ। ਗੁਰਮੁਖ ਵਿੱਚੋਂ ਹਉਮੈ ਜਾਏ। ਜੇ ਭਾਈ ਗੁਰੂ ਦੀ ਗੱਲ ਮੰਨ ਲਵੇਂ ਤੂੰ, ਗੁਰੂ ਦੀ ਸ਼ਰਨ ਪਿਆਂ ਮਨ ਵਿੱਚੋਂ ਹਉਮੈ ਦੂਰ ਹੋ ਜਾਂਦੀ ਹੈ। ਗੁਰਮੁਖ ਮੈਲ ਨ ਲਾਗੇ ਆਏ। ਗੁਰੂ ਦੀ ਸ਼ਰਨ ਪਿਆਂ ਮਨ ਨੂੰ ਹਉਮੈ ਦੀ ਮੈਲ ਆ ਕੇ ਨਹੀਂ ਚਿੰਬੜਦੀ, ਕਿਉਂਕਿ ਗੁਰਮੁਖ ਨਾਮ ਵਸੇ ਮਨ ਆਏ। ਗੁਰੂ ਦੀ ਸ਼ਰਨ ਪਿਆਂ ਪ੍ਰਮਾਤਮਾ ਦਾ ਨਾਮ ਮਨ ਵਿੱਚ ਆ ਵਸਦਾ ਹੈ। ਗੁਰਮੁਖ ਕਰਮ ਧਰਮ ਸੱਚ ਹੋਈ, ਗੁਰਮੁਖ ਹੰਕਾਰ ਜਲਾਏ ਦੋਈ। ਮਹਾਰਾਜ ਕਹਿੰਦੇ, ਹੇ ਪੰਡਤ, ਗੁਰੂ ਦੇ ਸਨਮੁਖ ਰਿਹਾਂ ਸਦਾ ਫਿਰ ਪ੍ਰਮਾਤਮਾ ਵਿੱਚ ਲੀਨਤਾ ਹੋ ਜਾਂਦੀ ਹੈ ਤੇ ਇਹੀ ਹੈ ਅਸਲੀ ਕਰਮ ਧਰਮ। ਗੁਰਮੁਖ ਹੰਕਾਰ ਜਲਾਏ ਦੋਈ। ਜਿਹੜਾ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਆਪਣੇ ਅੰਦਰੋਂ ਹੰਕਾਰ ਤੇ ਮੇਰ ਤੇਰ ਸਾੜ ਦਿੰਦਾ ਹੈ। ਗੁਰਮੁਖ ਨਾਮ ਰਤੇ ਸੁਖ ਹੋਈ। ਪ੍ਰਭੂ ਦੇ ਨਾਮ ਵਿੱਚ ਰੰਗੇ ਜਾ ਕੇ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਨੂੰ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਆਪਣਾ ਮਨ ਪਰਬੋਧੋ ਬੂਝੋ ਸੋਈ। ਹੇ ਪੰਡਤ, ਪਹਿਲਾਂ ਆਪਣੇ ਮਨ ਨੂੰ ਜਗਾਓ ਤੇ ਉਸ ਪਰਮਾਤਮਾ ਦੀ ਹਸਤੀ ਨੂੰ ਸਮਝੋ, ਕਿਉਂਕਿ ਜਿੰਨਾ ਚਿਰ ਮਨ ਸੁੱਤਾ ਪਿਆ, ਓਨਾ ਚਿਰ ਨਹੀਂ ਗੁਰੂ ਦੀ ਗੱਲ ਸੁਣਦਾ ਇਨਸਾਨ। ਕਿਉਂ? ਵਿਕਾਰਾਂ ਦੀ ਨੀਂਦ ਵਿੱਚ, ਵਹਿਮਾਂ ਭਰਮਾਂ ਦੀ ਨੀਂਦ ਵਿੱਚ, ਸੰਸਾਰਕ ਰਹੁ ਰੀਤੀਆਂ ਦੀ ਨੀਂਦ ਵਿੱਚ ਤੇ ਮੋਹ ਮਾਇਆ ਦੇ ਜਾਲ ਦੀ ਨੀਂਦ ਵਿੱਚ ਸੁੱਤਾ ਪਿਆ ਇਨਸਾਨ ਕਿੱਥੇ ਗੁਰੂ ਦੀ ਗੱਲ ਸੁਣਦਾ? ਇਹ ਤਾਂ ਜਦੋਂ ਕਿਤੇ ਗੁਰੂ ਕਿਰਪਾ ਕਰਦਾ, ਫਿਰ ਅੱਖ ਖੁੱਲ੍ਹਦੀ ਆ, ਗੁਰੂ ਗਿਆਨ ਵੱਲ ਨੂੰ ਮਨ ਦੌੜਦਾ ਤੇ ਫਿਰ ਕੁਝ ਮਨੁੱਖ ਦਾ ਨਾ ਜੀਵਨ ਸਵਰ ਜਾਂਦਾ। ਅੱਗੇ ਮਹਾਰਾਜ ਕਹਿੰਦੇ ਨੇ, ਆਪਣਾ ਮਨ ਪਰਬੋਧੋ ਬੂਝੋ ਸੋਈ। ਹੇ ਪੰਡਤ, ਪਹਿਲਾਂ ਆਪਣੇ ਮਨ ਨੂੰ ਜਗਾਓ ਤੇ ਉਸ ਪ੍ਰਮਾਤਮਾ ਦੀ ਹਸਤੀ ਨੂੰ ਸਮਝੋ। ਫਿਰ ਲੋਕ ਸਮਝਾਵੋ ਸੁਣੇ ਨ ਕੋਈ।
ਹੇ ਪੰਡਤ ਜੀ, ਤੁਹਾਡਾ ਆਪਣਾ ਮਨ ਮਾਇਆ ਦੇ ਮੋਹ ਵਿੱਚ ਸੁੱਤਾ ਪਿਆ ਹੈ, ਪਰ ਤੁਸੀਂ ਲੋਕਾਂ ਨੂੰ ਸਿੱਖਿਆ ਦਿੰਦੇ ਹੋ। ਇਸ ਤਰ੍ਹਾਂ ਕਦੇ ਕੋਈ ਮਨੁੱਖ ਸਿੱਖਿਆ ਨਹੀਂ ਸੁਣਦਾ। ਜੇ ਆਪ ਹੀ ਬੰਦਾ ਅਗਿਆਨੀ ਆ ਤੇ ਉਹਨੂੰ ਲੋਕਾਂ ਨੂੰ ਹੋਰ ਸਿੱਖਿਆ ਦੇਵੇ, ਉਹਦੀ ਸਿੱਖਿਆ ਕਿੱਥੇ ਸੁਣੂ? ਗੁਰੂ ਦੀ ਸਿੱਖਿਆ ਆਪ ਪ੍ਰਾਪਤ ਕਰ, ਫਿਰ ਗੁਰੂ ਦੀ ਸਿੱਖਿਆ ਸੁਣਨ ਵਾਲੇ ਭੈਣ ਭਰਾਵਾਂ ਨੂੰ ਤੂੰ ਗੁਰੂ ਦੀ ਸਿੱਖਿਆ ਦੇਵੇਂਗਾ ਤਾਂ ਸੁਣ ਲੈਣਗੇ ਲੋਕ। ਮਹਾਰਾਜ ਕਹਿੰਦੇ, ਹੇ ਪੰਡਤ, ਤੁਹਾਡਾ ਆਪਣਾ ਮਨ ਮਾਇਆ ਦੇ ਮੋਹ ਵਿੱਚ ਸੁੱਤਾ ਪਿਆ ਹੈ, ਪਰ ਤੁਸੀਂ ਲੋਕਾਂ ਨੂੰ ਸਿੱਖਿਆ ਦਿੰਦੇ ਹੋ। ਇਸ ਤਰ੍ਹਾਂ ਕਦੇ ਕੋਈ ਮਨੁੱਖ ਸਿੱਖਿਆ ਨਹੀਂ ਸੁਣਦਾ। ਗੁਰਮੁਖ ਸਮਝਾਵੋ ਸਦਾ ਸੁਖ ਹੋਈ। ਗੁਰੂ ਦੀ ਸ਼ਰਨ ਪੈ ਕੇ ਤੁਸੀਂ ਆਪ ਸਹੀ ਜੀਵਨ ਰਸਤਾ ਸਮਝੋ, ਤੁਹਾਨੂੰ ਸਦਾ ਆਤਮਿਕ ਆਨੰਦ ਮਿਲੇਗਾ। ਇਹ ਗੁਰਬਾਣੀ ਵਿੱਚ ਕੋਈ ਲਾਰਾ ਨਹੀਂ ਜੀ, ਗੁਰਬਾਣੀ ਵਿੱਚ ਨਾ ਕੋਈ ਲਾਲਚ ਦਿੱਤਾ। ਜੋ ਗੁਰਬਾਣੀ ਕਹਿੰਦੀ ਆ ਸੱਚ ਹੈ। ਮਨਮੁਖ ਡੱਫ ਬਹੁਤ ਚਤੁਰਾਈ। ਮਹਾਰਾਜ ਕਹਿੰਦੇ, ਹੇ ਪੰਡਤ, ਆਪਣੇ ਹੀ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਧਾਰਮਿਕ ਵਿਖਾਵਾ ਕਰਦਾ ਹੈ, ਬੜੀ ਚਤੁਰਾਈ ਵਿਖਾਉਂਦਾ ਹੈ ਲੋਕਾਂ ਨੂੰ ਵੀ ਮੈਂ ਬੜਾ ਸਿਆਣਾ। ਧਾਰਮਿਕ ਵਿਖਾਵਾ ਕਰਦਾ ਹੈ ਧਰਮੀ ਹੋਣ ਦਾ, ਤੇ ਚਤੁਰਾਈ ਦਾ ਮਤਲਬ ਵੀ ਲੋਕਾਂ ਨੂੰ ਦਿਖਾਉਂਦਾ ਵੀ ਮੈਂ ਬੜਾ ਸਿਆਣਾ ਹਾਂ। ਅੱਗੇ ਮਹਾਰਾਜ ਕਹਿੰਦੇ ਨੇ, ਜੋ ਕਿਛ ਕਮਾਵੇ ਸੋ ਥਾਇ ਨ ਪਾਈ। ਪਰ ਜੋ ਕੁਝ ਉਹ ਆਪ ਅਮਲੀ ਜੀਵਨ ਕਮਾਉਂਦਾ ਹੈ, ਉਹ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਨਹੀਂ ਹੁੰਦਾ। ਜੋ ਗੁਰੂ ਤੋਂ ਬੇਮੁਖ ਹੋ ਕੇ ਕਰਮ ਕਰਦਾ ਹੈ, ਉਹ ਨਹੀਂ ਪ੍ਰਵਾਨ ਹੋਣਾ, ਮਹਾਰਾਜ ਕਹਿੰਦੇ। ਅੱਗੇ ਮਹਾਰਾਜ ਕਹਿੰਦੇ, ਆਵੇ ਜਾਵੇ ਠੌਰ ਨ ਕਾਈ। ਉਹ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ, ਉਸ ਨੂੰ ਆਤਮਿਕ ਸ਼ਾਂਤੀ ਕੋਈ ਥਾਂ ਨਹੀਂ ਮਿਲਦੀ। ਕੋਈ ਥਾਂ ਵੀ, ਕਿਤੇ ਵੀ ਉਹਨੂੰ ਆਤਮਿਕ ਸ਼ਾਂਤੀ ਨਹੀਂ ਮਿਲਦੀ ਉਸ ਨੂੰ। ਅੱਗੇ ਮਹਾਰਾਜ ਕਹਿੰਦੇ ਨੇ, ਮਨਮੁਖ ਮਨਮੁਖ ਕਰਮ ਕਰੇ ਬਹੁਤ ਅਭਿਮਾਨ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ, ਬੀਬੀ ਆ ਚਾਹੇ ਭਾਈ ਆ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਆਪਣੇ ਵੱਲੋਂ ਧਾਰਮਿਕ ਕਰਮ ਕਰਦਾ ਹੈ, ਪਰ ਇਸ ਤਰ੍ਹਾਂ ਉਸ ਦੇ ਅੰਦਰ ਬਹੁਤ ਮਾਣ ਪੈਦਾ ਹੁੰਦਾ ਹੈ, ਕਿਉਂਕਿ ਮਾਣ ਵੀ ਮਾਰ ਜਾਂਦਾ, ਹੰਕਾਰ ਵੀ ਮਾਰ ਜਾਂਦਾ। ਆਪਣੇ ਆਪ 'ਤੇ ਮਾਣ ਕੀਤਾ ਹੋਇਆ, ਗੁਰੂ 'ਤੇ ਮਾਣ ਕੀਤਾ ਹੋਇਆ ਤਾਰ ਜਾਏਗਾ ਤੈਨੂੰ ਭਾਈ।
ਬਗ ਜਿਉ ਲਾਏ ਬਹੇ ਨਿਤ ਧਿਆਨ। ਮਹਾਰਾਜ ਕਹਿੰਦੇ ਨਾ, ਪਹਿਲਾਂ ਵਾਲੇ ਬੰਦ 'ਚ ਦੱਸਤਾ ਵੀ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਆਪਣੇ ਵੱਲੋਂ ਧਾਰਮਿਕ ਕਰਮ ਕਰਦਾ ਹੈ, ਪਰ ਇਸ ਤਰ੍ਹਾਂ ਉਸ ਦੇ ਅੰਦਰ ਬਹੁਤ ਮਾਣ ਪੈਦਾ ਹੁੰਦਾ ਹੈ। ਕਿਵੇਂ ਕਰਦਾ ਹੈ ਧਰਮ ਕਰਮ? ਬਗ ਜਿਉ ਲਾਏ ਰਹੇ ਨਿਤ ਧਿਆਨ। ਉਹ ਸਦਾ ਬਗਲੇ ਵਾਂਗ ਹੀ ਸਮਾਧੀ ਲਾ ਕੇ ਬੈਠਦਾ ਹੈ। ਜਮ ਪਕੜਿਆ ਤਬ ਹੀ ਪਛਤਾਨ। ਜਦੋਂ ਹੀ ਪਛਤਾਏਗਾ, ਤਦੋਂ ਹੀ ਪਛਤਾਏਗਾ ਜਦੋਂ ਮੌਤ ਨੇ ਉਸ ਨੂੰ ਸਿਰੋਂ ਆ ਫੜਿਆ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ, ਗੁਰ ਪ੍ਰਸਾਦੀ ਮਿਲੇ ਹਰ ਸੋਈ। ਮਹਾਰਾਜ ਕਹਿੰਦੇ, ਹੇ ਪੰਡਤ, ਸਤਿਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਦੰਭ ਆਦਿਕ ਤੋਂ ਖਲਾਸੀ ਨਹੀਂ ਹੁੰਦੀ। ਗੁਰੂ ਦੀ ਕਿਰਪਾ ਨਾਲ ਹੀ ਉਹ ਘਟ ਘਟ ਦੀ ਜਾਣਨ ਵਾਲਾ ਪਰਮਾਤਮਾ ਮਿਲਦਾ ਹੈ। ਜਦੋਂ ਗੁਰੂ ਦੀ ਕਿਰਪਾ ਲਵਾਂਗੇ, ਗੁਰੂ ਦੀ ਗੱਲ ਸੁਣਾਂਗੇ, ਆਪਣਾ ਮਾਣ ਛੱਡ ਕੇ, ਮੈਂ ਛੱਡ ਕੇ ਗੁਰੂ ਦੀ ਗੱਲ ਸੁਣਾਂਗੇ, ਫੇਰ ਭਾਈ ਪਰਮਾਤਮਾ ਮਿਲਦਾ ਹੈ। ਗੁਰੂ ਦਾਤਾ ਗੁਰ ਦਾਤਾ ਜੁਗ ਚਾਰੇ ਹੋਈ। ਹੇ ਪੰਡਤ, ਸਤਜੁਗ ਕਲਯੁਗ ਆਖ ਆਖ ਕੇ ਕਿਸੇ ਯੁੱਗ ਦੇ ਜਿੰਮੇ ਬੁਰਾਈ ਲਾ ਕੇ ਗਲਤੀ ਨਾ ਖਾ ਵੀ ਇਹ ਯੁੱਗ ਦੇ ਜੁੰਮੇ ਬੁਰਾਈ ਲਾਤੀ ਵੀ ਇਹ ਮਾੜਾ। ਯੁੱਗ ਕੋਈ ਨਹੀਂ ਮਾੜਾ ਹੁੰਦਾ ਜੀ। ਮਹਾਰਾਜ ਕਹਿੰਦੇ, ਹੇ ਪੰਡਤ ਜੀ, ਸਤਜੁਗ ਕਲਯੁਗ ਆਖ ਆਖ ਕੇ ਕਿਸੇ ਯੁੱਗ ਦੇ ਜਿੰਮੇ ਬੁਰਾਈ ਲਾ ਕੇ ਗਲਤੀ ਨਾ ਖਾ। ਮਹਾਰਾਜ ਕਹਿੰਦੇ, ਚੌਹਾਂ ਯੁੱਗਾਂ ਵਿੱਚ ਗੁਰੂ ਹੀ ਪਰਮਾਤਮਾ ਦੇ ਨਾਮ ਦੀ ਦਾਤ ਦੇਣ ਵਾਲਾ ਹੈ। ਚੌਹਾਂ ਯੁੱਗਾਂ ਦੇ ਵਿੱਚ ਹੀ। ਤੂੰ ਗਲਤੀਆਂ ਨਾ ਕਰ ਵੀ ਸਤਯੁਗ ਚੰਗਾ ਸੀ ਜੀ, ਕਲਯੁਗ ਮਾੜਾ, ਨਾ, ਸਾਰੇ ਯੁੱਗਾਂ ਦੇ ਵਿੱਚ ਹੀ ਜੋ ਸਮੇਂ ਦੀ ਵੰਡ ਮੁਤਾਬਕ ਚਾਰੇ ਯੁੱਗ ਬਣੇ ਨੇ, ਚਾਰ ਯੁੱਗ ਗਿਣਤੀ ਵਿੱਚ ਆਏ ਨੇ। ਮਹਾਰਾਜ ਕਹਿੰਦੇ, ਚਾਰੇ ਯੁੱਗਾਂ ਦੇ ਵਿੱਚ ਹੀ ਪਰਮਾਤਮਾ ਦੇ ਨਾਮ ਦੀ ਦਾਤ ਦੇਣ ਵਾਲਾ ਗੁਰੂ ਪਰਮਾਤਮਾ ਹੀ ਹੈ। ਗੁਰੂ ਹੀ ਪਰਮਾਤਮਾ ਦੇ ਨਾਮ ਦੀ ਦਾਤ ਦਿੰਦਾ ਹੈ ਭਾਈ, ਵਿਸ਼ਵਾਸ ਬਣਾ ਲਾ ਤੂੰ ਗੁਰੂ ਤੇ ਆਪਣਾ। ਅੱਗੇ ਮਹਾਰਾਜ ਕਹਿੰਦੇ, ਗੁਰਮੁਖ ਜਾਤ ਪਤ ਨਾਮੇ ਵਡਿਆਈ। ਹੇ ਪੰਡਤ, ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਵਾਸਤੇ ਹਰ ਨਾਮ ਹੀ ਉੱਚੀ ਜਾਤ ਹੈ ਤੇ ਉੱਚੀ ਕੁਲ ਹੈ। ਪਰਮਾਤਮਾ ਦੇ ਨਾਮ ਵਿੱਚ ਉਹ ਆਪਣੀ ਇੱਜ਼ਤ ਮੰਨਦਾ ਹੈ।
ਸੈਰ ਕੀ ਪੁੱਤਰੀ ਬਿਦਾਰ ਗਵਾਈ। ਨਾਮ ਦੀ ਬਰਕਤ ਨਾਲ ਹੀ ਉਸ ਨੇ ਮਾਇਆ ਦਾ ਪ੍ਰਭਾਵ ਆਪਣੇ ਅੰਦਰੋਂ ਕੱਟ ਕੇ ਪਰੇ ਰੱਖ ਦਿੱਤਾ। ਨਾਨਕ ਬਿਨ ਨਾਵੇਂ ਝੂਠੀ ਚਤੁਰਾਈ। ਹੇ ਨਾਨਕ, ਆਖ ਹੇ ਪੰਡਤ, ਪਰਮਾਤਮਾ ਦੇ ਨਾਮ ਤੋਂ ਵਾਂਝੇ ਰਹਿ ਕੇ ਹੋਰ ਹੋਰ ਚਤੁਰਾਈ ਵਿਖਾਣੀ ਵਿਅਰਥ ਹੈ। ਪਰਮਾਤਮਾ ਦੇ ਨਾਮ ਦੀ, ਗੁਰੂ ਦੀ ਤੂੰ ਵਡਿਆਈ ਕਰਦਾ ਤਾਂ ਸੱਤ ਹੈ। ਜੇ ਤੂੰ ਪਰਮਾਤਮਾ ਦੇ ਨਾਮ ਤੋਂ, ਗੁਰੂ ਦੀ ਵਡਿਆਈ ਤੋਂ ਵਾਂਝਾ ਹੋ ਕੇ ਹੋਰ ਵਡਿਆਈ ਕਰਦਾ ਨਾ, ਚਤੁਰਾਈ ਦਿਖਾਉਣਾ, ਸਿਆਣਪ, ਮਹਾਰਾਜ ਕਹਿੰਦੇ ਬੇਅਰਥ ਆ, ਇਹ ਕਿਸੇ ਕੰਮ ਨਹੀਂ ਆਉਣੀ ਤੇਰੀ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗਉੜੀ ਮਹੱਲਾ ਤੀਜਾ। ਇਸ ਜੁਗ ਕਾ ਧਰਮ ਪੜੋ ਤੁਮ ਭਾਈ, ਪੂਰੇ ਗੁਰ ਸਭ ਸੂਝੀ ਪਾਈ। ਹੇ ਭਾਈ, ਇਸ ਮਨੁੱਖਾ ਜਨਮ ਦਾ ਕਰਤੱਵ ਪੜ੍ਹੋ, ਭਾਵ ਇਹ ਸਿੱਖੋ ਕਿ ਮਨੁੱਖਾ ਜਨਮ ਵਿੱਚ ਜੀਵਨ ਸਫਲ ਕਰਨ ਵਾਸਤੇ ਕੀ ਉੱਦਮ ਕਰਨਾ ਚਾਹੀਦਾ ਹੈ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪਿਆ ਹੈ, ਪੂਰੇ ਗੁਰੂ ਨੇ ਉਸ ਨੂੰ ਇਹ ਸੂਝ ਦੇ ਦਿੱਤੀ। ਐਥੇ ਅੱਗੇ ਹਰ ਨਾਮ ਸਖਾਈ। ਮਹਾਰਾਜ ਕਹਿੰਦੇ ਇੱਥੇ ਵੀ ਤੇ ਅੱਗੇ ਵੀ, ਕਿ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਪਰਮਾਤਮਾ ਦਾ ਨਾਮ ਹੀ ਅਸਲ ਸਾਥੀ ਹੈ। ਰਾਮ ਪੜੋ ਮਨ ਕਰੋ ਵਿਚਾਰ। ਹੇ ਭਾਈ, ਪਰਮਾਤਮਾ ਦੀ ਸਿਫਤ ਸਲਾਹ ਪੜ੍ਹੋ, ਆਪਣੇ ਮਨ ਵਿੱਚ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਰੱਖੋ, ਵਿਚਾਰ ਕਰੋ। ਮਹਾਰਾਜ ਕਹਿੰਦੇ ਨੇ, ਗੁਰ ਪ੍ਰਸਾਦੀ ਮੈਲ ਉਤਾਰ। ਇਸ ਤਰ੍ਹਾਂ ਗੁਰੂ ਦੀ ਕਿਰਪਾ ਨਾਲ ਆਪਣੇ ਮਨ ਵਿੱਚੋਂ ਵਿਕਾਰਾਂ ਦੀ ਮੈਲ ਦੂਰ ਕਰ। ਬਾਦ ਵਿਰੋਧ ਨਾ ਪਾਇਆ ਜਾਏ। ਮਹਾਰਾਜ ਕਹਿੰਦੇ, ਹੇ ਭਾਈ, ਕਿਸੇ ਧਾਰਮਿਕ ਬਹਿਸ ਕਰਨ ਨਾਲ ਜਾਂ ਕਿਸੇ ਧਰਮ ਦਾ ਖੰਡਨ ਕਰਨ ਨਾਲ ਪਰਮਾਤਮਾ ਦਾ ਨਾਮ ਪ੍ਰਾਪਤ ਨਹੀਂ ਹੁੰਦਾ। ਮਨ ਤਨ ਫੀਕਾ ਦੂਜੇ ਭਾਏ। ਇਸ ਤਰ੍ਹਾਂ ਪਰਮਾਤਮਾ ਦੇ ਨਾਮ ਦੀ ਲਗਨ ਤੋਂ ਖੁੰਝ ਕੇ ਹੋਰ ਸੁਆਦ ਵਿੱਚ ਪਿਆ ਮਨ ਆਤਮਿਕ ਜੀਵਨ ਤੋਂ ਸੱਖਣਾ ਹੋ ਜਾਂਦਾ ਹੈ। ਸਰੀਰ ਹਿਰਦਾ ਆਤਮਿਕ ਜੀਵਨ ਤੋਂ ਸੁੰਞਾ ਹੋ ਜਾਂਦਾ ਹੈ। ਸੁੰਞਾ ਦਾ ਮਤਲਬ ਸੁੰਨਾ।
ਜਿਵੇਂ ਆਪਾਂ ਕਹਿ ਦਈਏ ਵੀ ਇਹ ਘਰ ਸੁੰਨਾ ਪਿਆ, ਜਾਂ ਕੋਈ ਰਸਤਾ ਕਹਿ ਦਿੰਦੇ ਹਾਂ ਆਪਾਂ ਵੀ ਉਹ ਰਸਤੇ ਨਾ ਜਾਇਓ ਯਾਰ, ਉਹ ਸੁੰਨਸਾਨ ਰਸਤਾ, ਸੁੰਨਾ, ਉਹਨੂੰ ਕਿਹਾ ਮਹਾਰਾਜ ਨੇ ਸੁੰਨਾ ਲਿਖਿਆ ਇੱਥੇ। ਗੁਰ ਕੇ ਸ਼ਬਦ ਸੱਚ ਲਿਵ ਲਾਏ, ਗੁਰੂ ਦੇ ਸ਼ਬਦ ਦੀ ਰਾਹੀਂ ਹੀ ਮਨੁੱਖ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਵਿੱਚ ਲਗਨ ਜੋੜ ਸਕਦਾ ਹੈ। ਤੇ ਫਿਰ ਹਉਮੈ ਵੀ ਦੂਰ ਹੋ ਜਾਂਦੀ ਹੈ। ਮਹਾਰਾਜ ਨੇ ਹਉਮੈ ਮੈਲਾ ਇਹ ਸੰਸਾਰਾ, ਨਿਤ ਤੀਰਥ ਨਾਵੈ ਨਾ ਜਾਏ ਹੰਕਾਰਾ। ਮਹਾਰਾਜ ਕਹਿੰਦੇ, ਹੇ ਭਾਈ, ਗੁਰੂ ਨੂੰ ਮਿਲਣ ਤੋਂ ਬਿਨਾਂ ਇਹ ਜਗਤ ਭਾਵ ਦੁਨੀਆ ਦਾ ਇਹ ਮਨੁੱਖ ਹਉਮੈ ਦੇ ਵਿਕਾਰ ਨਾਲ ਮਲੀਨ ਮਨ ਹੋ ਜਾਂਦਾ ਹੈ ਤੇ ਨਿਤ ਤੀਰਥ ਨਹਾਵੇ ਨਾ ਜਾਏ ਹੰਕਾਰਾ। ਮਹਾਰਾਜ ਕਹਿੰਦੇ, ਸਦਾ ਤੀਰਥਾਂ ਉੱਤੇ ਇਸ਼ਨਾਨ ਵੀ ਕਰਦਾ ਰਹੇ, ਪਰ ਇਸ ਤਰ੍ਹਾਂ ਇਸ ਦੇ ਮਨ ਦਾ ਹੰਕਾਰ ਦੂਰ ਨਹੀਂ ਹੁੰਦਾ। ਜਿੰਨੇ ਮਰਜ਼ੀ ਤੀਰਥਾਂ ਦੇ ਇਸ਼ਨਾਨ ਕਰ ਲਾ, ਜਿੰਨੇ ਮਰਜ਼ੀ ਕਰਮ ਕਾਂਡ ਕਰ ਲਾ, ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰਾ ਮਾਣ ਹੰਕਾਰ ਨਹੀਂ ਜਾਏਗਾ, ਪਰਮਾਤਮਾ ਦੇ ਨਾਮ ਦੀ ਦਾਤ ਤੈਨੂੰ ਨਹੀਂ ਮਿਲੇਗੀ। ਬਿਨ ਗੁਰ ਭੇਟੇ ਜਮ ਕਰੇ ਖੁਆਰਾ। ਮਹਾਰਾਜ ਕਹਿੰਦੇ ਗੁਰੂ ਨੂੰ ਮਿਲਣ ਤੋਂ ਬਿਨਾਂ ਆਤਮਿਕ ਮੌਤ ਇਸ ਨੂੰ ਖੁਆਰ ਕਰਦੀ ਰਹਿੰਦੀ ਹੈ। ਬਿਨ ਗੁਰ ਭੇਟੇ ਜਮ ਕਰੇ ਖੁਆਰਾ, ਜਮ ਤੇਰੀ ਖੱਜਲ ਖੁਆਰੀ ਕਰਨਗੇ। ਮਹਾਰਾਜ ਕਹਿੰਦੇ ਜੇ ਤੂੰ ਗੁਰੂ ਦੇ ਸ਼ਬਦ ਨਾਲ ਨਾ ਜੁੜਿਆ ਤਾਂ ਭਾਈ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਸੋ ਜਨ ਸਾਚਾ ਜੇ ਹਉਮੈ ਮਾਰੇ। ਜਿਹੜਾ ਮਨੁੱਖ ਹਉਮੈ ਨੂੰ ਦੂਰ ਕਰ ਲੈਂਦਾ ਹੈ, ਉਹ ਮਨੁੱਖ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਗੁਰ ਕੈ ਸ਼ਬਦ ਪੰਚ ਸੰਘਾਰੇ, ਉਹ ਗੁਰੂ ਦੇ ਸ਼ਬਦ ਦੀ ਰਾਹੀਂ ਆਪਣੇ ਅੰਦਰੋਂ ਕਾਮਦਾਇਕ ਪੰਜਾਂ ਨੂੰ ਮਾਰ ਮੁਕਾਉਂਦਾ ਹੈ। ਜਿਹੜੇ ਹੰਕਾਰੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਤੱਤਾਂ ਨੂੰ ਆਪਣੇ ਅੰਦਰੋਂ ਮਾਰ ਲੈਂਦਾ। ਮਾਰਨ ਦਾ ਭਾਵ ਆ ਉਹਨੂੰ ਕੰਟਰੋਲ ਵਿੱਚ ਕਰ ਲੈਂਦਾ, ਵੱਸ ਵਿੱਚ ਕਰ ਲੈਂਦਾ, ਬੰਨ੍ਹ ਲੈਂਦਾ, ਐਂ ਕਹਿ ਲਓ। ਆਪ ਤਰੇ ਸਗਲੇ ਕੁਲ ਤਾਰੇ। ਮਹਾਰਾਜ ਕਹਿੰਦੇ ਉਹ ਆਪ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਤੇ ਆਪਣੇ ਸਾਰੇ ਕੁਲਾਂ ਨੂੰ ਵੀ ਪਾਰ ਲੰਘਾ ਲੈਂਦਾ ਹੈ, ਜਿਹਨੇ ਆਪਣੇ ਮਨ ਨੂੰ ਕੰਟਰੋਲ ਕਰ ਲਿਆ। ਅੱਗੇ ਮਹਾਰਾਜ ਕਹਿੰਦੇ, ਮਾਇਆ ਮੋਹ ਨਟ ਬਾਜੀ ਪਾਈ। ਹੇ ਭਾਈ, ਜਿਵੇਂ ਜਦੋਂ ਕੋਈ ਨਟ ਬਾਜੀ ਪਾਉਂਦਾ ਹੈ ਤਾਂ ਲੋਕ ਤਮਾਸ਼ਾ ਵੇਖਣ ਆ ਇਕੱਠੇ ਹੁੰਦੇ ਹਨ, ਤਿਵੇਂ ਪ੍ਰਭੂ ਨਟ ਨੇ ਮਾਇਆ ਦੇ ਮੋਹ ਦੀ ਰਾਹੀਂ ਇਹ ਜਗਤ ਰਚਨਾ ਦਾ ਤਮਾਸ਼ਾ ਰਚ ਦਿੱਤਾ ਹੈ। ਮਨਮੁਖ ਅੰਧ ਰਹੇ ਲਪਟਾਈ। ਇਸ ਨੂੰ ਵੇਖ ਵੇਖ ਕੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਮਨੁੱਖ ਇਸ ਤਮਾਸ਼ੇ ਨਾਲ ਚੰਬੜ ਰਹੇ ਹਨ।
ਬਾਹਰੀ ਉਦਾਹਰਨਾਂ ਦੇਤੀ ਪਹਿਲਾਂ ਵੀ ਜੇ ਕੋਈ ਬਾਜੀਗਰ ਕੋਈ ਜਾਂ ਕੋਈ ਮਦਾਰੀ ਤਮਾਸ਼ਾ ਦਿਖਾ ਰਿਹਾ ਬਾਹਰ, ਜਾਦੂਗਰ, ਤੇ ਲੋਕ ਉੱਥੇ ਇਕੱਠੇ ਹੋ ਜਾਂਦੇ ਆ, ਜਿੰਨਾ ਚਿਰ ਗੱਲ ਪੂਰੀ ਨਹੀਂ ਹੁੰਦੀ ਤੁਰਦੇ ਨਹੀਂ, ਕਈ ਤਾਂ ਹਿੱਲਦੇ ਨਹੀਂ ਉੱਥੋਂ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੇ ਮੋਹ ਮਾਇਆ ਦਾ ਜਾਲ ਵਿਛਾਇਆ ਸੀ, ਉਹਦੇ ਵਿੱਚ ਹੀ ਫਸ ਗਿਆ ਇਨਸਾਨ। ਇਹ ਜਿਹੜੀ ਮੋਹ ਮਾਇਆ, ਇਹ ਪਾਈ ਪਰਮਾਤਮਾ ਨੇ ਹੀ ਆ, ਪਰ ਤੂੰ ਨਿਕਲਣਾ ਇਹਦੇ ਵਿੱਚੋਂ, ਪਰਮਾਤਮਾ ਨੇ ਤੈਨੂੰ ਕੱਢਣਾ, ਉਹਦੇ ਨਾਮ ਨੇ ਹੀ ਤੈਨੂੰ ਕੱਢਣਾ। ਸਭ ਕੁਛ ਉਹਦਾ ਹੀ ਆ ਨਾ, ਅਕਾਲ ਪੁਰਖ ਵਾਹਿਗੁਰੂ ਦਾ, ਸਾਰੀ ਕੁਦਰਤ, ਕੁਦਰਤ ਦੇ ਵਿੱਚ ਹੀ ਆ ਗਏ ਇਹ। ਇਹਦੇ ਵਿੱਚੋਂ ਨਿਕਲਣਾ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਹੀ ਆ ਤੂੰ ਭਾਈ। ਮਹਾਰਾਜ ਨੂੰ ਦੁਬਾਰੇ ਪੰਕਤੀ ਬੋਲਦਾ ਜੀ, ਮਨਮੁਖ ਅੰਧ ਰਹੇ ਲਪਟਾਈ। ਇਸ ਨੂੰ ਵੇਖ ਵੇਖ ਕੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਾਇਆ ਦੇ ਮੋਹ ਵਿੱਚ ਫਸੇ ਹੋਏ, ਅੰਨ੍ਹੇ ਹੋਏ ਮਨੁੱਖ ਇਸ ਤਮਾਸ਼ੇ ਨਾਲ ਚੰਬੜੇ ਰਹੇ। ਗੁਰੂ ਵੱਲੀ ਧਿਆਨ ਨਹੀਂ ਕੀਤਾ, ਜਿਹਨੇ ਰਸਤਾ ਅੱਗੇ ਦਿਖਾਉਣਾ ਸੀ ਜਾਣ ਵਾਸਤੇ, ਉੱਥੇ ਚੰਬੜਿਆ ਰਿਹਾ, ਬਸ ਸਮਾਂ ਨਿਕਲ ਗਿਆ। ਅੱਗੇ ਮਹਾਰਾਜ ਸਮਝਾਉਂਦੇ ਨੇ, ਗੁਰਮੁਖ ਅਲਪਤ ਰਹੇ ਲਿਵ ਲਾਈ। ਪਰ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਇਸ ਤਮਾਸ਼ੇ ਤੋਂ ਨਿਰਲੇਪ ਰਹਿੰਦੇ ਹਨ। ਉਹ ਨਹੀਂ ਇਸ ਤਮਾਸ਼ੇ ਵਿੱਚ ਫਸਦੇ ਦੁਨੀਆ ਵਾਲੇ ਵਿੱਚ। ਅੱਗੇ ਮਹਾਰਾਜ ਕਹਿੰਦੇ, ਬਹੁਤੇ ਭੇਖ ਕਰੇ ਭੇਖ ਧਾਰੀ। ਹੇ ਭਾਈ, ਨਿਰੇ ਧਾਰਮਿਕ ਪਹਿਰਾਵੇ ਨੂੰ ਹੀ ਧਾਰਮਿਕ ਸਮਝਣ ਵਾਲਾ ਮਨੁੱਖ ਅਨੇਕਾਂ ਧਰਮਿਕ ਪਹਿਰਾਵੇ ਕਰਦਾ ਹੈ। ਵੀ ਜੇ ਕਹਿੰਦਾ ਵੀ ਇੱਕ ਪਹਿਰਾਵਾ ਹੀ ਧਾਰਮਿਕ ਪਾ ਕੇ ਤੇ ਮੈਂ ਧਰਮੀ ਹੋ ਗਿਆ, ਉਹ ਅਨੇਕ ਪਹਿਰਾਵੇ ਪਾ ਲੈਂਦਾ ਵੀ ਹੁਣ ਆਹ ਪਾ ਲਓ, ਉਹ ਪਾ ਲਓ, ਹੁੰਦਾ ਨਾ ਦੁਨੀਆ ਤੇ। ਕੱਲਾ ਪਹਿਰਾਵੇ ਨਾਲ ਨਹੀਂ ਕੁਛ ਆਉਣਾ ਭਾਈ। ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਨਾ, ਕੱਲਾ ਮੱਥਾ ਟੇਕਣ ਨਾਲ ਕੁਛ ਸਵਰਨਾ, ਗੁਰੂ ਦੀ ਗੱਲ ਸੁਣ ਕੇ ਮੰਨਾਂਗੇ ਤਾਂ ਸਾਡਾ ਜੀਵਨ ਚੇਂਜ ਹੋਣਾ। ਫੇਰ ਮਨੁੱਖਾ ਜਨਮ ਲੇਖੇ ਲੱਗਣਾ ਜਦੋਂ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਸਰ ਕੀਤਾ। ਮੱਥਾ ਟੇਕਣ ਨੂੰ ਤਾਂ ਮਹਾਰਾਜ ਕਹਿੰਦੇ ਭਾਵੇਂ ਤੂੰ 100 ਵਾਰੀ ਆ ਕੇ ਮੱਥਾ ਟੇਕ ਜਾ ਸਾਰੀ ਦਿਹਾੜੀ 'ਚ, ਆ ਜਾ ਮੱਥਾ ਟੇਕ ਕੇ ਮੁੜ ਜਾ, ਆ ਜਾ ਮੱਥਾ ਟੇਕ ਕੇ ਮੁੜ ਜਾ, ਭਾਵੇਂ 100 ਵਾਰੀ ਮਹਾਰਾਜ ਕਹਿੰਦੇ ਆ ਕੇ ਮੱਥਾ ਟੇਕ ਲਾ, ਪਰ ਕੁਛ ਨਹੀਂ ਸਵਰਨ ਵਾਲਾ। ਸਵਰੇਗਾ ਤਾਂ ਜਦੋਂ ਗੁਰੂ ਦੀ ਗੱਲ ਸੁਣੇਗਾ ਉਦੋਂ ਸਵਰਨਾ ਭਾਈ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਅੰਤਰ ਤ੍ਰਿਸ਼ਨਾ ਫਿਰੇ ਹੰਕਾਰੀ। ਪਰ ਉਸ ਦੇ ਅੰਦਰ ਮਾਇਆ ਦੀ ਤ੍ਰਿਸ਼ਨਾ ਬਣੀ ਰਹਿੰਦੀ ਹੈ, ਉਹ ਹੰਕਾਰ ਵਿੱਚ ਹੀ ਵਿਚਰਦਾ ਹੈ। ਆਪ ਨਾ ਚੀਨੈ ਬਾਜੀ ਹਾਰੀ। ਮਹਾਰਾਜ ਕਹਿੰਦੇ ਉਹ ਆਪਣੇ ਜੀਵਨ ਨੂੰ ਨਹੀਂ ਪਰਖਦਾ, ਇਸ ਵਾਸਤੇ ਉਹ ਮਨੁੱਖਾ ਜਨਮ ਵੀ ਦੀ ਬਾਜੀ।